ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਸਾਡੇ ਮਲੇਰਕੋਟਲਾ ਦੇ ਅੰਦਰ ਅੱਜ ਯਾਨੀ 13 ਫਰਵਰੀ, 13 ਫਰਵਰੀ ਤੋਂ ਲੈ ਕੇ 15 ਫਰਵਰੀ ਤੱਕ ਇੱਕ ਆਪਣੇ ਸੂਫੀ ਫੈਸਟੀਵਲ ਜੋ ਮੇਲਾ ਹੋਣ ਜਾ ਰਿਹਾ, ਤੇ ਇਹ ਮੇਲਾ ਜੋ ਹੈਗੇ ਆ ਪੰਜਾਬ ਸਰਕਾਰ ਕਰਾ ਰਹੀ ਹੈ ਜੀ ਦੋਸਤੋ। ਵੈਸੇ ਤਾਂ ਮਲੇਰਕੋਟਲਾ ਦੇ ਵਿੱਚ ਹਰ ਸਾਲ ਪੰਜਾਬ ਸਰਕਾਰ ਆ ਜਿਹੜੀ ਆਪਣੇ ਮੇਲਾ ਜਿਹੜਾ ਹਰ ਸਾਲ ਕਰਵਾਉਂਦੀ ਆ, ਤੇ ਵੈਸੇ ਇਸ ਵਾਰ ਯਾਨੀ 2 ਸਾਲਾਂ ਬਾਅਦ ਦੁਬਾਰੇ ਜਿਹੜਾ ਇਹ ਮੇਲਾ ਹੋਣ ਜਾ ਰਿਹਾ। ਤੇ ਮੇਲੇ ਦੇ ਵਿੱਚ ਦੋਸਤੋ ਜਿਹੜੇ ਪਹੁੰਚ ਰਹੇ ਨੇ ਕਲਾਕਾਰ, ਜਿਨ੍ਹਾਂ ਦੇ ਵਿੱਚ ਆਪਣੇ ਇਹ 'ਚ ਕਮਲ ਖਾਨ ਜੀ ਤੇ ਮੇਨ ਦੂਸਰਾ ਕੰਵਰ ਗਰੇਵਾਲ ਜੀ ਪਹੁੰਚ ਰਹੇ ਨੇ। ਤੇ ਮੇਲੇ ਦੀਆਂ ਰੌਣਕਾਂ ਵੱਧ ਤੋਂ ਵੱਧ ਵਧਾਓ ਦੋਸਤੋ, ਤੇ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਅੱਜ ਆਪਾਂ ਦੋਸਤੋ ਜਿਹੜਾ ਮੇਲਾ ਆਪਾਂ ਐਕਸਪਲੋਰ ਕਰਾਂਗੇ ਇਸ ਵਲੌਗ ਰਾਹੀਂ। ਚੱਲਦੇ ਹਾਂ ਜੀ ਆਪਾਂ ਮੇਲੇ ਵਿੱਚ।
ਹਾਂਜੀ ਦੋਸਤੋ, ਆਪਾਂ ਆ ਚੁੱਕੇ ਹੈਗੇ ਆ ਜੀ ਆਪਣੇ ਕਾਲਜ, ਜਿੱਥੇ ਆਪਣੇ ਸੂਫੀ ਮੇਲਾ ਲੱਗਿਆ ਹੋਇਆ। ਤੇ ਆਪਾਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਆ ਤੁਹਾਨੂੰ ਆਪਣਾ ਅੰਦਰਲਾ ਵਿਊ ਜੋ ਵੀ ਹੈਗਾ। ਤੇ ਆਪਾਂ ਲੈਂਦੇ ਹਾਂ ਜੀ ਆਨੰਦ ਮੇਲੇ ਦਾ ਤੇ ਦਿਖਾਉਂਦੇ ਆ ਤੁਹਾਨੂੰ ਮੇਲੇ ਦੀ ਰੌਣਕਾਂ। ਦੇਖ ਸਕਦੇ ਹੋ ਤੁਸੀਂ, ਲਗਭਗ ਚਾਰੋਂ ਪਾਸੇ ਦੇਖ ਸਕਦੇ ਹੋ ਤੁਸੀਂ, ਦੇਖ ਹੀ ਸਕਦੇ ਹੋ ਜੀ ਰੌਣਕਾਂ। ਆ ਜਾਓ। ਲੋ ਜੀ ਦੋਸਤੋ, ਮੇਲੇ ਦੀਆਂ ਦੇਖ ਸਕਦੇ ਹੋ ਰੌਣਕਾਂ, ਪੂਰਾ ਭਰਿਆ ਹੋਇਆ ਮੇਲਾ ਹੈ ਜੀ ਇਸ ਟਾਈਮ। ਸਟਾਲਾਂ ਲੱਗੀਆਂ ਹੋਈਆਂ ਨੇ ਜੀ ਅਲੱਗ-ਅਲੱਗ ਤਰ੍ਹਾਂ ਦੀਆਂ, ਦੇਖ ਸਕਦੇ ਹੋ ਤੁਸੀਂ। ਲੈ ਸਕਦੇ ਜੀ ਆਨੰਦ ਮੇਲੇ ਦਾ। ਲਗਭਗ ਅੰਦਰ ਬਾਜ਼ਾਰ ਹੀ ਬਣਿਆ ਹੋਇਆ ਜੀ, ਦੇਖ ਸਕਦੇ ਹੋ।
ਵਲੌਗ ਬਣਾਇਆ, ਵਲੌਗ। ਇਹ ਕੀ ਬਾਤ ਹੈ, ਪੂਰੀ ਹੈ।
ਇਹ ਵੀ ਦੇਖ ਸਕਦੇ ਹੋ ਜੀ ਫਿਲਮ ਲੱਗੀ ਮੇਲੇ ਦੀ।
ਦੇਖ ਸਕਦੇ ਹੋ ਜੀ, ਲਗਭਗ ਆਪਣੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ। ਆਪਣੀ ਕਿਸੇ ਵੀ ਤਰ੍ਹਾਂ, ਜਿਸ ਤਰ੍ਹਾਂ ਕਹਿ ਸਕਦੇ ਹੋ ਕਿ ਐਂਬੂਲੈਂਸ ਖੜੀ ਹੈ ਜੀ, ਕਿ ਕੋਈ ਹਾਦਸਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਤਾਂ ਉਹਦੇ ਲਈ ਇਹ ਐਂਬੂਲੈਂਸ ਤਿਆਰ ਖੜੀ ਹੈ। ਇਹ ਦੇਖ ਸਕਦੇ ਹੋ ਜੀ ਪ੍ਰਦਰਸ਼ਨੀ। ਸ਼ਹਿਰ ਮਲੇਰਕੋਟਲਾ ਦੇ ਅੰਦਰ ਜੋ ਜੋ ਮਤਲਬ ਕੰਮ ਹੁੰਦੇ ਨੇ, ਉਹ ਦੇਖ ਸਕਦੇ ਹੋ ਜੀ। ਇਹ ਲੋਹੇ ਬਾਜ਼ਾਰ ਦਾ ਵਿਊ ਹੈ। ਇਹ ਈਦਗਾਹ, ਇਹ ਹੈਗਾ ਜੀ ਕਿਲ੍ਹਾ। ਇਹ ਵੀ ਆਪਣੇ ਇਹ ਹੈ ਜੀ ਮਕਬਰੇ। ਇਹ ਈਦਗਾਹ ਦਾ ਡਿਜ਼ਾਈਨ ਹੈ ਜੀ, ਦੇਖ ਸਕਦੇ ਹੋ। ਆਹ ਕਿਲ੍ਹਾ ਹੈ। ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦਾ ਪ੍ਰਬੰਧ।
ਦੋਸਤੋ, ਆਹ ਦੇਖ ਸਕਦੇ ਹੋ ਮੇਲੇ ਦੀ ਸ਼ਾਨ ਵਧਾਉਣ ਵਾਸਤੇ ਅੱਛਾ ਫਲਾਵਰਾਂ ਦਾ ਮਤਲਬ ਸ਼ੋਅ ਕੀਤਾ ਹੋਇਆ। ਸੂਫੀ ਮੇਲਾ 2026 ਮਲੇਰਕੋਟਲਾ। ਇੱਥੇ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਆ ਕੇ ਆਪਣੀਆਂ ਫੋਟੋਆਂ ਖਿਚਵਾਉਂਦੇ ਨੇ। ਦੇਖ ਸਕਦੇ ਹੋ, ਅਸੀਂ ਵੀ ਫੋਟੋ ਖਿਚਾਉਂਦੇ ਹਾਂ ਜੀ।
ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਮੇਲੇ ਦੀ ਰੌਣਕ।
ਕਿਉਂ ਥੱਕਿਆ ਟੁੱਟਿਆ ਫਿਰਦਾ ਏਂ, ਕਿਉਂ ਫਿਕਰ ਵਧਾਈ ਫਿਰਦਾ ਏਂ?
ਚਲੋ।
ਕਿਉਂ ਥੱਕਿਆ ਟੁੱਟਿਆ ਫਿਰਦਾ ਏਂ, ਕਿਉਂ ਫਿਕਰ ਵਧਾਈ ਫਿਰਦਾ ਏਂ? ਤੂੰ ਤੁਰਦਾ ਰਹਿ, ਬਸ ਤੁਰਦਾ ਰਹਿ, ਦਿਨ ਚੰਗੇ ਤੇਰੇ ਮੂਹਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਅਦੇ ਘਾਟੇ ਪੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਅਦੇ ਘਾਟੇ ਪੂਰੇ ਨੇ।
ਇੱਥੇ ਬਹਿ ਜਾ।
ਕਿਉਂ ਥੱਕਿਆ ਟੁੱਟਿਆ ਫਿਰਦਾ ਏਂ, ਥੱਕਿਆ ਟੁੱਟਿਆ ਫਿਰਦਾ ਏਂ, ਫਿਕਰ ਵਧਾਈ ਫਿਰਦਾ ਏਂ।
ਇਹ ਜੀ ਦੋਸਤੋ ਅਸ਼ਫਾਕ ਮਲਿਕ ਜੀ ਲੱਗੇ ਹੋਏ ਨੇ। ਇਹ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ।
ਤੁਰਦਾ ਰਹਿ ਬਸ।
ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਦੇ।
ਇਹ ਦੇਖ ਸਕਦੇ ਹੋ ਦੋਸਤੋ, ਇਹ ਇਤਰ ਦੀ ਦੁਕਾਨ ਆ ਜੀ ਤੇ ਨਾਲ ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ, ਵੱਖਰੀਆਂ ਵੱਖਰੀਆਂ ਸੋਹਣੀਆਂ ਸੋਹਣੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਦੋਸਤੋ। ਤੇ ਇੱਥੋਂ ਆਪਣੇ ਜਿੰਨੇ ਵੀ ਇੱਥੇ ਪਬਲਿਕ ਆਈ ਆ ਤੇ ਇੱਥੋਂ ਆਪਣਾ ਸਮਾਨ ਨਾਲ ਦੀ ਨਾਲ ਖਰੀਦ ਰਹੀਆਂ ਨੇ। ਅਲੱਗ-ਅਲੱਗ ਸਟਾਲਾਂ ਲੱਗੀਆਂ ਨੇ, ਜਿਸ ਤਰ੍ਹਾਂ ਚਾਹ ਤੇ ਅਲੱਗ-ਅਲੱਗ ਖਿਡੌਣਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਖਾਣ ਪੀਣ ਦਾ ਕਾਫੀ ਪ੍ਰਬੰਧ ਕੀਤਾ ਹੋਇਆ ਸਟਾਲਾਂ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਹਰ ਤਰ੍ਹਾਂ ਦੀ ਸਟਾਲ ਲੱਗੀ ਹੋਈ ਆ। ਅਚਾਰ ਵਗੈਰਾ ਤੁਸੀਂ ਖਰੀਦ ਸਕਦੇ ਹੋ, ਕੱਪੜੇ ਖਰੀਦ ਸਕਦੇ ਹੋ। ਵੇਰਕਾ ਦੀ ਦੁਕਾਨ ਹੈ, ਇੱਥੋਂ ਤੁਸੀਂ ਵੇਰਕਾ ਦਾ ਵੀ ਸਮਾਨ ਖਰੀਦ ਸਕਦੇ ਹੋ। ਅਲੱਗ-ਅਲੱਗ ਦੇਖੋ ਚਟਨੀਆਂ, ਅਚਾਰ, ਆਹ ਚਟਨੀਆਂ ਅਚਾਰਾਂ ਦੀ ਸਟਾਲ ਲੱਗੀ ਹੋਈ ਆ। ਤੁਸੀਂ ਇੱਥੋਂ ਵਧੀਆ ਆਪਦਾ ਅਚਾਰ ਤੇ ਚਟਨੀਆਂ ਲੈ ਸਕਦੇ ਹੋ ਤੇ ਕਾਫੀ ਕੁਆਲਿਟੀ ਵਾਈਜ਼ ਨੇ ਇਹ। ਤੇ ਆਹ ਵੀ ਸਮਾਨ ਦੇਖ ਸਕਦੇ ਹੋ, ਇਹ ਕੱਪੜਿਆਂ ਦਾ ਸਮਾਨ ਆ ਬਿਲਕੁਲ। ਤੇ ਆਹ ਵੀ ਦੇਖੋ ਅਲੱਗ-ਅਲੱਗ, ਇੱਥੇ ਵੀ ਗੁੜ, ਕਈ ਤਰ੍ਹਾਂ ਦਾ ਪ੍ਰਕਾਰ ਦਾ ਗੁੜ ਮਿਲਦਾ ਤੇ ਸ਼ੱਕਰ ਲੈ ਸਕਦੇ ਹੋ ਤੇ ਕਈ ਤਰ੍ਹਾਂ ਦੀਆਂ ਮਠਿਆਈਆਂ ਜੋ ਬਣਾਈਆਂ ਹੋਈਆਂ ਨੇ, ਇੱਥੋਂ ਤੁਸੀਂ ਖਰੀਦ ਸਕਦੇ ਹੋ। ਅੱਗੇ ਚੱਲਦੇ ਹਾਂ ਜੀ ਆਪਾਂ, ਮੇਲੇ ਦੀ ਰੌਣਕ ਨੂੰ ਹੋਰ ਦੇਖਦੇ ਹਾਂ। ਤੇ ਇੱਥੇ ਕਈ ਪ੍ਰਕਾਰ ਦੇ ਬੈਗ ਤੇ ਹੋਰ ਲੇਡੀਜ਼ ਸਮਾਨ ਤੇ ਆ ਮਨਿਆਰੀ ਦਾ ਸਮਾਨ ਵੀ ਖਰੀਦ ਸਕਦੇ ਹੋ। ਲੇਡੀਜ਼ ਆਪਦੀ ਖਰੀਦਦਾਰੀ ਨਾਲ ਦੀ ਨਾਲ ਇੱਥੇ ਕਰਦੀ ਪਈ ਆ, ਦੇਖ ਸਕਦੇ ਹੋ ਦੋਸਤੋ। ਤੇ ਮੇਲੇ ਦੀ ਰੌਣਕ ਵੀ ਬੜੀ ਵਧੀਆ ਰੌਣਕ ਤੇ ਅਸ਼ਫਾਕ ਮਲਕ ਜੀ ਆਪਣੇ ਲੱਗੇ ਹੋਏ ਨੇ ਮੇਲੇ ਦੇ ਵਿੱਚ, ਰੌਣਕ ਨੂੰ ਵਧਾਉਣ ਲੱਗੇ ਹੋਏ ਨੇ। ਚੱਲਦੇ ਹਾਂ ਜੀ ਆਪਾਂ ਅੱਗੇ ਹੋਰ ਮੇਲਾ ਦੇਖਦੇ ਹਾਂ।
ਕਦੇ ਉਸ ਰਸਤੇ ਤੇ ਤੁਰੀਏ ਨਾ, ਕਦੇ ਉਸ ਰਸਤੇ ਤੇ ਤੁਰੀਏ ਨਾ, ਤੇਰੇ ਪਿਓ ਦੀ ਅੱਖ ਵਿੱਚ ਪੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਦੇ ਘਾਟੇ।
ਦੇਖ ਸਕਦੇ ਹੋ ਜੀ ਦੋਸਤੋ, ਆਪਣੇ ਅਸ਼ਫਾਕ ਮਲਕ ਜੀ ਲੱਗੇ ਹੋਏ ਨੇ, ਆਪਣੇ ਜੋ ਵੀ ਸੂਫੀ ਦੇ ਜੋ ਵੀ ਗੀਤ ਨੇ ਉਹ ਗਾ ਕੇ ਦਿਖਾ ਰਹੇ ਨੇ ਤੁਹਾਨੂੰ। ਦੇਖ ਸਕਦੇ ਹੋ ਮੇਲੇ ਦਾ ਆਨੰਦ, ਬੜਾ ਖੂਬਸੂਰਤ ਮੇਲਾ ਹੈ ਜੀ, ਬੜਾ ਵਧੀਆ ਲੱਗ ਰਿਹਾ ਜੀ, ਆਨੰਦ ਆ ਰਿਹਾ ਜੀ।
ਨਤੀਜਾ, ਦਰਬਾਰ ਤੇ ਅਸ਼ਫਾਕ ਦੇ ਵਿੱਚ ਜੇ ਆਵੇ ਨਾ ਕੋਈ ਤੀਜਾ,
ਆਵੇ ਨਾ ਕੋਈ ਤੀਜਾ।
ਕਦੇ ਉਸ ਰਸਤੇ ਤੇ ਤੁਰੀਏ ਨਾ, ਕਦੇ ਉਸ ਰਸਤੇ ਤੇ ਤੁਰੀਏ ਨਾ, ਜਿਹੜੀ ਪਿਓ ਦੀ ਅੱਖ ਦੇ ਘੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਧੇ ਘਾਟੇ ਪੂਰੇ ਨੇ।
ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਧੇ ਘਾਟੇ ਪੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਧੇ ਘਾਟੇ ਪੂਰੇ ਨੇ।
ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਧੇ ਘਾਟੇ ਪੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ,
ਸਭ ਵਾਧੇ ਘਾਟੇ
ਪੂਰੇ ਨੇ। ਜਦੋਂ ਨਿਗਾਹ ਮਿਹਰ ਦੀ ਕਰੀ ਉਹਨੇ, ਸਭ ਵਾਧੇ ਘਾਟੇ ਪੂਰੇ ਨੇ। ਮੇਰੇ ਇਸ ਮਲੇਰਕੋਟਲਾ ਕਾਲਜ ਦੇ ਵਿੱਚ ਗੁਰੂ ਜੀ ਬਹੁਤ ਵਾਰੀ ਪਰਫਾਰਮੈਂਸ ਕਰਾਈ ਆ ਤੁਸੀਂ। ਤੇ ਜੋ ਅੱਜ ਦਾ ਮਾਹੌਲ ਸਾਡੇ ਮਾਣਯੋਗ ਡੀਸੀ ਸਾਹਿਬ ਨੇ ਜੋ ਇਹ ਸੂਫੀ ਪ੍ਰੋਗਰਾਮ ਕਰਵਾਇਆ, ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਐਮਐਲਏ ਸਾਹਿਬ ਦੇ ਨਾਂ ਤੇ। ਇਹ ਰਿਸ਼ਤੇ ਬੜੇ ਕੀਮਤੀ ਰਿਸ਼ਤੇ ਨੇ, ਮਾਂ-ਬਾਪ, ਭੈਣ ਭਾਈ, ਦੋਸਤ ਮਿੱਤਰ, ਇਹਨਾਂ ਰਿਸ਼ਤਿਆਂ ਨੂੰ ਬਣਾ ਕੇ ਰੱਖਿਆ ਕਰੋ। ਬਹੁਤ ਹੀ ਪਿਆਰੀ ਗੱਲ, ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਰਿਸ਼ਤਾ ਮਾਂ-ਬਾਪ ਦਾ ਤੋਂ ਸ਼ੁਰੂ ਕਰ ਰਹੇ ਹਾਂ ਇਸ ਗੀਤ ਰਾਹੀਂ। ਜਦੋਂ ਆਪਣੇ ਕੋਲੋਂ ਇਹ ਰਿਸ਼ਤੇ ਦੂਰ ਹੋ ਜਾਂਦੇ ਨੇ, ਉਦੋਂ ਉਹਨਾਂ ਦੀ ਕਦਰ ਕਰਨ ਦਾ ਕੋਈ ਫਾਇਦਾ ਨਹੀਂ। ਜਿੰਨਾ ਟਾਈਮ ਆਪਣੇ ਕੋਲੇ ਇਹ ਰਿਸ਼ਤੇ ਨੇ, ਤਾਂ ਉਹਨਾਂ ਨੂੰ ਸਾਂਭ ਕੇ ਰੱਖੋ ਜੀ। ਇੱਕ ਬਹੁਤ ਹੀ ਪਿਆਰੀ ਗੱਲ ਦਲਵਾਰੇ ਛਪਾਰ ਨੇ ਲਿਖੀ ਹੈ। ਸ਼ੋਹਰਤ ਫਿੱਕੀ ਪੈਂਦੀ ਜਦ ਮਾਂ ਬੱਚਿਆਂ ਨੂੰ ਪੁੱਤ ਪੁੱਤ ਕਹਿੰਦੀ। ਚੰਗੀ ਜਿਨ੍ਹਾਂ ਦੇ ਮਾਪੇ ਜਿਉਂਦੇ, ਮਾਪੇ ਜਿਉਂਦੇ ਨੇ। ਅਗਲੀ ਗੱਲ ਭਰਾਵਾਂ ਦੀ ਗੱਲ, ਆਪਣੇ ਸਕੇ ਭਰਾ।
ਲਓ ਜੀ ਦੋਸਤੋ, ਆਪਾਂ ਆ ਗਏ ਹਾਂ ਬਾਹਰ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਵਧੀਆ ਸਜਾਵਟ ਕੀਤੀ ਹੋਈ ਹੈ ਜੀ। ਤੇ ਆਹ ਜਿਹੜੀ ਆ ਜੀ ਫਰਨੀਚਰ ਦੀ ਦੁਕਾਨ ਆ। ਤੇ ਆਹ ਦੇਖੋ ਗਲੀਚੇ, ਬੜੇ ਵਧੀਆ ਸੁੰਦਰ ਸੁੰਦਰ ਗਲੀਚੇ ਇੱਥੋਂ ਖਰੀਦ ਸਕਦੇ ਹੋ। ਇਹ ਵਧੀਆ ਦੁਕਾਨ ਲੱਗੀ ਹੋਈ ਹੈ ਜੀ। ਤੇ ਅੱਗੇ ਆ ਗਏ, ਆਹ ਦੇਖੋ ਜੀ ਕਰੋਕਰੀ, ਕੱਪ ਵਗੈਰਾ ਤੇ ਹੋਰ ਚੀਨੀ ਦਾ ਜੋ ਸਮਾਨ ਆ, ਚੀਨੀ ਦੇ ਬਣੇ ਹੋਏ ਭਾਂਡੇ। ਤੇ ਅੱਗੇ ਆ ਗਈਆਂ ਜੀ ਇਹ ਹੋਰ ਦੁਕਾਨਾਂ। ਤੇ ਚੱਲਦੇ ਹਾਂ ਆਪਾਂ ਤੁਹਾਨੂੰ, ਆਹ ਕੰਟਰੋਲ ਰੂਮ ਆ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਤੇ ਨੰਬਰ ਲਿਖੇ ਹੋਏ ਨੇ। ਅੱਗੇ ਆ ਗਈ ਆ ਜੀ ਇਹ ਆਪਣੇ ਪੰਜਾਬ ਪੁਲਿਸ ਦੀ ਬੱਸ ਤੇ ਪੰਜਾਬ ਪੁਲਿਸ ਦੀ ਵੀ ਕਾਫੀ ਕਾਰਗੁਜ਼ਾਰੀ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਆਪਾਂ ਮੇਲੇ ਦੇ ਅੰਦਰ ਲੈ ਕੇ ਚੱਲਦੇ ਹਾਂ, ਵੱਖਰੀਆਂ ਵੱਖਰੀਆਂ ਦੁਕਾਨਾਂ ਦੇ ਉੱਪਰ ਚੱਲਦੇ ਹਾਂ ਆਪਾਂ ਮੇਲੇ ਦੀ ਔਰ। ਤੇ ਆ ਗਏ ਆਪਾਂ ਜੀ ਪੰਡਾਲ ਦੇ ਅੰਦਰ ਤੇ ਜਿੱਥੇ ਵੱਖਰੇ ਵੱਖਰੇ ਸਟਾਲ ਲੱਗੇ ਹੋਏ ਨੇ। ਆ ਗਿਆ ਜੀ ਜੀਰੂ ਰਹਿਮਾਨੀ ਵਾਲਿਆਂ ਦਾ ਸਟਾਲ ਜੀ, ਜੋ ਨੌਨ ਵੈਜ ਤੇ ਆਪਣੇ ਅਲੱਗ-ਅਲੱਗ ਨੌਨ ਵੈਜ ਦੀਆਂ ਆਈਟਮਾਂ ਨੇ ਇੱਥੇ, ਤੁਸੀਂ ਆ ਕੇ ਖਾ ਸਕਦੇ ਹੋ। ਤੇ ਇਹਨਾਂ ਦਾ ਅੰਦਰ ਹੀ ਰੈਸਟੋਰੈਂਟ ਬਣਾ ਕੇ ਰੱਖਿਆ ਹੋਇਆ। ਮਿਲਦੇ ਹਾਂ ਆਪਾਂ ਰਹਿਮਾਨੀ ਦੇ ਇਸ ਆਪਣੇ ਬੰਦੇ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ? ਤੇ ਅੱਗੇ ਆਪਾਂ ਚੱਲਦੇ ਹਾਂ ਆਪਾਂ ਹੋਰ ਅਗਲੀ ਸਟਾਲ ਦੇ ਉੱਪਰ। ਦੇਖ ਸਕਦੇ ਹੋ ਮੇਲੇ ਦੀ ਰੌਣਕ, ਕਿਉਂਕਿ ਲੋਕ ਅਲੱਗ-ਅਲੱਗ ਸਟਾਲਾਂ ਤੇ ਆਪਣਾ ਖਾਣ ਪੀਣ ਲੱਗੇ ਹੋਏ ਨੇ, ਦੇਖ ਹੀ ਸਕਦੇ ਹੋ ਤੁਸੀਂ। ਅੱਗੇ ਆ ਗਿਆ ਜੀ ਇਹ ਆਪਣੇ ਟੀ ਸਟਾਲ ਆ ਜੀ, ਇਹ ਕਾਸੀਆ ਟੀ ਸਟਾਲ, ਇਹਨਾਂ ਦੀ ਕਾਫੀ ਮਸ਼ਹੂਰ ਚਾਹ ਆ ਜੀ। ਤੇ ਅੱਗੇ ਆ ਗਈ ਜੀ ਇਹ ਚਾय ਚੂਰੀ, ਇਹ ਚਾय ਚੂਰੀ ਦੀ ਦੁਕਾਨ ਆ ਜੀ, ਇਹ ਵੀ ਮੇਲੇ ਦੇ ਅੰਦਰ ਲਗਾ ਰੱਖੀ ਹੈ ਜੀ ਇਹਨਾਂ ਨੇ, ਦੇਖ ਹੀ ਸਕਦੇ ਹੋ ਚਾਹ ਚੂਰੀ ਦਾ। ਤੇ ਆਪਾਂ ਹੋਰ ਹੁਣ ਨਵੀਂ ਹੋਰ ਦੂਜੀ ਸਟਾਲ ਤੇ ਚੱਲਦੇ ਹਾਂ। ਆ ਗਏ ਜੀ ਆਪਣੇ ਹੋਰ ਸਟਾਲ। ਤੇ ਆਹ ਹੈਗੀ ਆ ਜੀ ਆਪਣੇ ਦੁੱਧ ਦੀ ਦੁਕਾਨ, ਜੋ ਆਪਣੇ ਮਸ਼ਹੂਰ ਦੁਕਾਨ ਹੈ। ਆਹ ਆ ਗਈ ਜੀ ਅੱਗੇ ਸਟਾਲ, ਮਠਿਆਈ ਵਗੈਰਾ ਦੀਆਂ ਇਹ ਦੁਕਾਨਾਂ ਨੇ ਜੀ। ਤੇ ਅੱਗੇ ਹੋਰ ਵੀ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਅਲੱਗ-ਅਲੱਗ। ਇਹ ਬੇਕਰੀ ਦੀ ਦੁਕਾਨ ਆ, ਇੱਥੇ ਪੇਸਟਰੀਆਂ, ਜੋ ਵੀ ਪੇਸਟਰੀ ਵਗੈਰਾ ਲੈਣੀ ਹੈ, ਖਾਣੀ ਪੀਣੀ ਆ, ਉਹ ਇੱਥੇ ਸਾਰਾ ਸਮਾਨ ਮਿਲਦਾ।
ਤੇ ਅੱਗੇ ਆਪਾਂ ਚੱਲਦੇ ਹਾਂ ਜੀ ਹੋਰ ਕਿਤੇ ਹੋਰ ਸਟਾਲ ਦੇ ਉੱਪਰ। ਆਹ ਅੱਗੇ ਆ ਗਈ ਸਟਾਲ ਹੋਰ ਜੀ, ਦੇਖ ਹੀ ਸਕਦੇ ਹੋ। ਲਓ ਜੀ, ਸਾਡੇ ਬੰਦੇ ਨੂੰ ਲੱਗੀ ਭੁੱਖ ਤੇ ਇਹਨੇ ਤਾਂ ਖਾਣਾ ਪੀਣਾ ਸ਼ੁਰੂ ਕਰਤਾ। ਤੇ ਸਪਰਿੰਗ ਰੋਲ ਤੇ ਆਪਣੇ ਮੋਮਸ, ਮੋਮਸ ਇਹਦੇ ਕਾਫੀ, ਮੋਮਸ ਦਾ ਸ਼ੌਕੀਨ ਹੈ ਜੀ ਇਹ ਤੇ ਸਪਰਿੰਗ ਰੋਲ ਦਾ, ਤੇ ਇਹਨੇ ਤਾਂ ਖਾਣੇ ਸ਼ੁਰੂ ਕਰ ਦਿੱਤੇ ਆ।
ਲਓ ਜੀ। ਆ ਜਾ, ਆ ਜਾ ਇੱਧਰ ਨੂੰ। ਇਹ ਉੱਪਰ ਦੀ ਨਹੀਂ ਖਾਈ ਜਾਂਦਾ ਹੈਗਾ ਕੁਛ ਵੀ।
ਲਓ ਜੀ, ਚੱਲਦੇ ਹਾਂ ਆਪਾਂ ਅਗਲੀਆਂ ਦੁਕਾਨਾਂ ਤੇ।
ਉੱਪਰ ਨਹੀਂ ਖਾਈ ਜਾਂਦਾ ਪੁੱਤ ਕੁਛ ਵੀ, ਆ ਜਾ।
ਤੇ ਦੇਖ ਸਕਦੇ ਹੋ ਜੀ, ਦਹੀਂ ਭੱਲਾ, ਟਿੱਕੀ ਤੇ ਹੋਰ ਕਈ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਨੇ।
ਆ ਮਾਈ ਬੁੱਢੀ ਦੇ ਬਣ ਸਕਦੇ।
ਤੇ ਲੋਕ ਵੀ ਦੇਖ ਸਕਦੇ ਹੋ ਮੇਲੇ ਦਾ ਆਨੰਦ ਲੈ ਨੇ। ਆਹ ਜੂਸ, ਹਰ ਤਰ੍ਹਾਂ ਦਾ ਮਿਕਸ ਫਰੂਟ ਜੂਸ ਇੱਥੋਂ ਤੁਸੀਂ ਪੀ ਸਕਦੇ ਹੋ ਤੇ ਲੋਕ ਆਨੰਦ ਲੈ ਰਹੇ ਨੇ ਜੀ ਮੇਲੇ ਦਾ।
ਇੱਕ ਦੇ ਦੇ, ਉਹ ਵੀ ਨਹੀਂ ਦੇ ਦੇ।
ਤੇ ਆਹ ਮਾਈ ਬੁੱਢੀ ਦਾ ਵਾਲ ਜੋ ਹੁੰਦੇ ਨੇ ਉਹ ਬਣਾਉਣ ਦੇ ਵਿੱਚ ਮਸਤ ਆ ਬੰਦਾ। ਇਹ ਹੁਣ ਮਸ਼ੀਨ ਬੰਦ ਕਰੀ ਬੈਠਾ।
ਕੀ ਮਸਲਾ ਹੈ? ਕਿਹੜਾ ਚੈਨਲ?
ਚੱਲਦੇ ਅੱਗੇ।
Bains Punjabi travel ਬੈਂਸ ਪੰਜਾਬੀ ਟ੍ਰੈਵਲ।
ਹੋਰ ਦੇਖੋ ਜੀ ਤੁਸੀਂ ਤੇ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਬਣ ਰਹੇ ਨੇ, ਚੱਲ ਰਹੇ ਨੇ।
ਹਾਂ,
ਇਹ ਦੇਖੋ, ਆਨੰਦ ਲੈ ਰਹੇ ਨੇ ਲੋਕ ਮੇਲੇ ਦਾ ਪੂਰਾ।
ਕੀ ਹੋ ਗਿਆ ਜੀ? ਲਾਈਵ ਚੱਲਦਾ,
BA
ਚੱਲਦੇ ਹਾਂ ਆਪਾਂ ਹੋਰ।
BAIN
ਇੱਧਰ ਦਿਖਾਓ ਜੀ ਮਾੜਾ ਸਾਨੂੰ।
ਲਾਈਵ ਚੱਲਦਾ ਜੀ।
NS Bains Punjabi
NS
Punjabi travel ਉੱਪਰ ਆ ਗਿਆ, ਉਹ ਉੱਪਰ ਆ ਗਿਆ।
ਦਿਖਾਈ ਮਾੜਾ ਜੀ ਵੀਰੇ, ਸਾਨੂੰ ਦਿਖਾਓ ਜੀ ਮੇਲੇ 'ਚ।
ਸਬਸਕ੍ਰਾਈਬ ਕਰ ਲਿਓ ਜੀ।
ਆਹ ਵਾਲਾ ਜੀ,
ਆ ਵਿੱਚ ਲੈ ਲਓ ਇਹਨੂੰ ਜੀ।
ਆਹ ਜੀ,
ਹਾਂ ਜੀ, ਹਾਂ।
ਸਾਨੂੰ ਇੱਧਰੋਂ ਕਰੋ ਜੀ ਮਾੜਾ ਕੈਮਰਾ।
ਲਓ ਜੀ, ਜ਼ਰੂਰ ਕਰਾਂਗੇ ਜੀ। ਸਾਨੂੰ ਵੀ ਵਿੱਚ ਲਓ ਜੀ। ਆਹ ਦੇਖੋ, ਸਬਸਕ੍ਰਾਈਬ ਕਰਿਆ ਸਾਨੂੰ।
ਇਹ ਮੁੰਡੇ ਦੇ
ਲਓ ਜੀ, ਇਹ ਮੁੰਡੇ ਨਵੇਂ ਮਿਲੇ ਆ ਜੀ।
ਹਾਂ ਜੀ,
ਤੇ ਕਿਹੜਾ ਪਿੰਡ ਆ ਬੇਟੇ?
ਲਾਡੀ ਦਾ ਮੁੰਡਾ ਜੀ ਕੰਗਣ ਵਾਲ ਤੋਂ,
ਕੰਗਣ ਵਾਲਾ ਜੀ, ਕੰਗਣ ਵਾਲਾ।
ਕੰਗਣ ਵਾਲ, ਕੰਗਣ ਵਾਲ ਤੋਂ।
ਲਾਡੀ ਦਾ ਮੁੰਡਾ ਜੀ ਇਹ, ਲਾਡੀ ਮਿਸਤਰੀ ਦਾ।
ਅੱਛਾ, ਲਾਡੀ ਦਾ। ਅੱਛਾ, ਲਾਡੀ ਮਿਸਤਰੀ ਦਾ।
ਹਾਂ ਜੀ,
ਤੇ ਇਹਨਾਂ ਨੇ ਸਬਸਕ੍ਰਾਈਬ ਕੀਤਾ ਜੀ ਨਵੇਂ ਹੁਣੇ।
ਲਾਡੀ ਮਿਸਤਰੀ ਦਾ ਮੁੰਡਾ ਜੀ ਨਵਾਂ ਸਪੈਸ਼ਲ ਆਇਆ ਜੀ।
ਆਹ ਦਲੇਰ ਦਾ ਮੁੰਡਾ ਜੀ, ਮਰਾਸੀਆਂ ਦਾ, ਇਹ ਚਮਾਰਾਂ ਦਾ ਜੀ ਆਹ ਮੁੰਡਾ।
ਓਏ ਗਲਤ ਨਹੀਂ ਬੋਲਣਾ, ਲੈਂਗੁਏਜ ਕੀ ਹੈ ਤੇਰੀ?
ਲੈਂਗੁਏਜ ਗਲਤ ਨਹੀਂ ਬੋਲਣੀ।
ਹਾਂ, ਜਾਤ ਬਾਰੇ ਕਈ ਪਰਚਾ ਕਰਾ ਦੂੰਦਾ ਤੇ ਪਰਚਾ ਕਰਾ ਦੂੰਗਾ ਜੀ।
ਹਾਂ, ਨਹੀਂ ਨਹੀਂ,
ਓਏ ਉਹ ਰਹਿ ਗਿਆ, ਬਾਜ਼ੀਗਰ ਰਹਿ ਗਿਆ ਜੀ।
ਚੱਲ।
ਲੋ ਜੀ ਦੋਸਤੋ, ਆਪਾਂ ਅੱਜ ਦਾ ਵਲੌਗ ਇੱਥੇ ਸਮਾਪਤ ਕਰ ਰਹੇ ਹਾਂ ਜੀ। ਆਪਣੇ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਜੀ ਆਪਾਂ ਹੁਣ ਬਾਕੀ ਦਾ ਜੋ ਸੂਫੀ ਮੇਲੇ ਦਾ ਪ੍ਰੋਗਰਾਮ ਆ, ਉਹ ਤੁਹਾਨੂੰ ਆਪਾਂ ਬਾਕੀ ਅਗਲੇ ਵਲੌਗ ਵਿੱਚ ਦਿਖਾਣੇ ਆ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।